ਧਾਰੀਵਾਲ ਬੱਸ ਸਟੈਂਡ ਵਿਖੇ ਪੰਜਾਬ ਰੋਡਵੇਜ ਪਠਾਨਕੋਟ ਡਿਪੂ ਦੀ ਬੱਸ ਡਰਾਈਵਰ ਅਤੇ ਕੰਡਕਟਰ ਨਾਲ ਧਾਰੀਵਾਲ ਸਫਾਈ ਕਰਮਚਾਰੀਆਂ ਦੀ ਹੋਈ ਬਹਿਸ। ਦਲਿਤ ਸੁਰੱਖਿਆ ਸੈਨਾ ਪੰਜਾਬ ਯੂਥ ਪ੍ਰਧਾਨ ਰੋਹਿਤ ਪੱਪਲੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਰੋਡਵੇਜ ਦੀਆਂ ਬੱਸਾਂ ਵਾਲੇ ਧਾਰੀਵਾਲ ਬੱਸ ਸਟੈਂਡ ਤੇ ਬੱਸ ਨਹੀਂ ਰੋਕਦੇ ਅਤੇ ਔਰਤਾਂ ਪਰੇਸ਼ਾਨ ਹੁੰਦੀਆਂ ਹਨ। ਜੇਕਰ ਬੱਸ ਰੋਕਦੇ ਹਨ ਤਾਂ ਸਹੀ ਤਰੀਕੇ ਦੇ ਨਾਲ ਸਵਾਰੀ ਨੂੰ ਬੈਠਣ ਨਹੀਂ ਦਿੰਦੇ। ਅੱਜ ਵੀ ਬੱਸ ਰੁਕੀ ਅਤੇ ਸਵਾਰੀ ਨੂੰ ਬੈਠਣ ਨਹੀਂ ਦਿੱਤਾ ਅਤੇ ਬੱਸ ਤੋਰ ਲਈ, ਜਿਸ ਤੇ ਅਸੀਂ ਬੱਸ ਡਰਾਈਵਰ ਨਾਲ ਗੱਲਬਾਤ ਕਰਨੀ ਚਾਹੀ, ਪਰ ਬੱਸ ਕੰਡਕਟਰ ਨੇ ਸਾਡੇ ਨਾਲ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਅਤੇ ਕੰਡਕਟਰ ਨੇ ਆਪਣੀ ਟਿਕਟ ਵਾਲੀ ਮਸ਼ੀਨ ਗੁੱਸੇ ਵਿੱਚ ਆ ਕੇ ਸਾਡੇ ਇੱਕ ਸਾਥੀ ਦੇ ਸਿਰ ਦੇ ਵਿੱਚ ਮਾਰ ਦਿੱਤੀ, ਜਿਸ ਦੌਰਾਨ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ ਅਤੇ ਸੜਕ ਤੇ ਜਾਮ ਵੀ ਲੱਗ ਗਿਆ। ਮੌਕੇ ਤੇ ਪਹੁੰਚੇ ਏਐਸਆਈ ਰਮੇਸ਼ ਕੁਮਾਰ ਨੇ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਬੱਸ ਸਟੈਂਡ ਤੇ ਝਗੜਾ ਹੋ ਰਿਹਾ ਹੈ ਅਤੇ ਉਹਨਾਂ ਆਖਿਆ ਕਿ ਪਬਲਿਕ ਦਾ ਕਹਿਣਾ ਹੈ ਕਿ ਰੋਡਵੇਜ ਵਾਲੇ ਬੱਸ ਸਟੈਂਡ ਤੇ ਬੱਸ ਨਹੀਂ ਰੋਕਦੇ, ਜਿਸ ਨੂੰ ਲੈ ਕੇ ਬਹਿਸ ਹੋਈ ਅਤੇ ਝਗੜਾ ਹੋ ਗਿਆ। ਅਸੀਂ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾਇਆ ਹੈ, ਜੋ ਕਾਰਵਾਈ ਹੋਵੇਗੀ ਕੀਤੀ ਜਾਵੇਗੀ। ਬੱਸ ਡਰਾਈਵਰ ਕੰਡਕਟਰ ਨੇ ਅਤੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰੋਹਿਤ ਪਪਲੂ ਹੈ ਜੀ।
ਹਾਂ, ਕੀ ਮਸਲਾ ਕੀ ਹੈ ਸਰ?
ਮਸਲਾ ਵੇਖੋ, ਮੈਂ ਜੀ ਨਗਰ ਕੌਂਸਲ ਧਾਰੀਵਾਲ 'ਚ ਕੰਮ ਕਰਦਾ। ਮੈਂ ਆਪਣੀ ਗੱਡੀ ਲੈ ਕੇ ਡੰਪ ਤੇ ਕੂੜਾ ਖਾਲੀ ਕਰਕੇ ਤੇ ਵਾਪਸ ਜਾ ਰਿਹਾ ਸੀ ਤੇ ਮੈਂ ਵੇਖਿਆ ਵੀ ਅੱਜ ਜਨਮ ਅਸ਼ਟਮੀ ਤੇ ਰਸ਼ ਬੜਾ ਬਾਜ਼ਾਰ 'ਚ, ਤੇ ਬੱਸ ਸਟੈਂਡ ਲਾਗੇ ਜਦੋਂ ਮੈਂ ਪਹੁੰਚਿਆ ਤੇ ਮੈਂ ਗੱਡੀ ਸਾਈਡ ਤੋਂ ਲਾ ਕੇ ਤੇ ਬੱਸ ਸਟੈਂਡ 'ਚ ਇੱਕ ਬੱਸ ਖੜੀ ਸੀ ਰੋਡਵੇਜ ਦੀ। ਉਹਦੇ ਵਿੱਚ ਮੇਰਾ ਦੋਸਤ ਸੀ ਇੱਕ, ਤੇ ਉਹਦੀ ਮੰਮੀ ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀਗਾ ਤੇ ਉਹਦੀ ਮੰਮੀ ਨੂੰ ਬਹਿਣ ਲੱਗੇ ਥੋੜੀ ਦਿੱਕਤ ਜਿਹੀ ਹੋਈ, ਕਿਉਂਕਿ ਇਹਨਾਂ ਦਾ ਕੋਈ ਸਟਾਪ ਜਿਹਾ ਨਹੀਂ, ਜਾਂ ਤੇ ਬੱਸ ਸਟੈਂਡ ਤੋਂ ਅੱਧਾ ਕਿਲੋਮੀਟਰ ਪਿੱਛੇ ਖਿਲਾ ਲੈਂਦੇ ਜਾਂ ਅੱਧਾ ਕਿਲੋਮੀਟਰ ਅੱਗੇ ਖਿਲਾ ਲੈਂਦੇ। ਜਦੋਂ ਕੋਈ ਸਵਾਰੀ ਕੋਸ਼ਿਸ਼ ਕਰਦੀ ਹੈ ਬਹਿਣ ਦੀ ਵਿੱਚ ਤੇ ਬੱਸ ਭਜਾ ਲੈਂਦੇ। ਤੇ ਉਹਨੇ ਮੈਨੂੰ ਕਿਹਾ ਵੀ ਪ੍ਰਧਾਨ ਜੀ, ਇੱਦਾਂ ਵਾ ਵੀ ਮੰਮੀ ਨੇ ਜਾਣਾ ਸੀ ਤੇ ਇਹਨੇ ਬੱਸ ਭਜਾ ਲਈ ਆ, ਤੇ ਪਹਿਲਾਂ ਵੀ ਮੰਮੀ ਦੋ ਤਿੰਨ ਵਾਰੀ ਡਿੱਗ ਗਿਆ, ਬਜ਼ੁਰਗ ਆ ਥੋੜ੍ਹੇ ਜਿਹੇ। ਤੇ ਮੈਂ ਡਰਾਈਵਰ ਨੂੰ ਕਿਹਾ ਵੀ ਡਰਾਈਵਰ ਸਾਹਿਬ, ਆਪਾਂ ਇੱਦਾਂ ਕਰਦੇ ਹਾਂ, ਤੁਸੀਂ ਬੱਸ ਫੜੋ ਤੇ ਸ਼ਹਿਰ 'ਚ ਜਨਮ ਅਸ਼ਟਮੀ ਦਾ, ਕ੍ਰਿਸ਼ਨ ਭਗਵਾਨ ਜੀ ਦੇ ਜਨਮ ਅਸ਼ਟਮੀ ਦਾ ਪ੍ਰੋਗਰਾਮ, ਤੇ ਸ਼ਹਿਰ 'ਚ ਆਪਾਂ ਰਸ਼ ਨਹੀਂ ਪਾਉਣਾ, ਸਵਾਰੀਆਂ ਵੀ ਖਰਾਬ ਹੁੰਦੀਆਂ, ਤੁਸੀਂ ਬੱਸ ਫੜੋ ਤੇ ਇੱਥੋਂ ਜਾਓ। ਇੰਨੇ 'ਚ ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਤੇ ਕੰਡਕਟਰ ਆ ਉਹ ਮੇਰੇ ਹੱਥੀਂ ਪੈ ਗਿਆ।
ਮੇਰੇ ਹੱਥੀਂ ਪੈ ਗਿਆ ਤੇ ਜਿਹੜੀ ਇਹਨਾਂ ਦੀ ਉਹ ਹੁੰਦੀ ਆ ਜਿਹਦੇ ਚੋਂ ਟਿਕਟ ਕੱਢਦੇ ਆ ਮਸ਼ੀਨ, ਉਹ ਸਾਡਾ ਨਾਂ ਲਈ ਜਾਂਦੇ ਵੀ ਇਹਨਾਂ ਨੇ ਤੋੜਤੀ। ਉਹਨਾਂ ਨੇ ਸਾਡੇ ਮੁੰਡਾ ਵਾ ਉਹ ਮੈਡੀਕਲ ਲਈ ਦਾਖਲ ਕਰਾਇਆ ਆਪਾਂ ਨਹਿਰ ਹਸਪੀਟਲ 'ਚ, ਸੀਐਚਸੀ 'ਚ, ਤੇ ਇਹਨਾਂ ਨੇ ਉਹ ਮਸ਼ੀਨ ਉਹਦੇ ਸਿਰ 'ਚ ਮਾਰਤੀ ਤੇ ਮੁੰਡੇ ਦੇ ਸੱਟਾਂ ਲੱਗੀਆਂ ਵਾ। ਤੇ ਅਸੀਂ ਥਾਣੇ ਧਾਰੀਵਾਲ ਮੈਡਮ ਐਸਐਚਓ ਬਲਜੀਤ ਕੌਰ ਜੀ ਨੂੰ ਵੀ, ਉਹਨਾਂ ਦੇ ਵੀ ਧਿਆਨ 'ਚ ਲਿਆ ਰਹੇ ਆ ਤੇ ਐਸਐਸਪੀ ਸਾਹਿਬ ਨੂੰ ਵੀ ਆਪਾਂ ਕੱਲ੍ਹ, ਅੱਜ ਤੇ ਛੁੱਟੀ ਹੈ, ਚਲੋ ਕੱਲ੍ਹ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਕਿ ਸ਼ਹਿਰ 'ਚ ਜਿਹੜੀਆਂ ਬੱਸਾਂ ਦੀ ਸਪੀਡ ਆ ਉਹਨੂੰ ਘੱਟ ਕਰਾਓ ਤੇ ਪਲੱਸ ਜਿਹੜੀ ਰੋਡਵੇਜ ਦੀਆਂ ਬੱਸਾਂ ਵਾ, ਜੇ ਤੇ ਸ਼ਹਿਰ ਦੇ ਵਿੱਚ ਨਹੀਂ ਅਲਾਊਡ ਹੈਗੀਆਂ ਖਲੋਣੀਆਂ ਤੇ ਫਿਰ ਸ਼ਹਿਰ ਦੇ ਵਿੱਚ ਵੜਨ ਨਾ ਦਿਓ ਇਹਨਾਂ ਨੂੰ, ਬਾਈਪਾਸ ਬਾਹਰੋਂ ਬਾਹਰ ਕੱਢੋ। ਤੇ ਜੇ ਅਲਾਊਡ ਆ, ਇਹਨਾਂ ਦਾ ਕੋਈ ਟਾਈਮ ਰੱਖੋ, ਇਹਨਾਂ ਦਾ ਕੋਈ ਸਟਾਪ ਰੱਖੋ ਵੀ ਜਿੱਥੇ ਤੁਸੀਂ ਖਿਲਾਰ ਕੇ ਇੰਨੇ ਟਾਈਮ ਤੋਂ ਇੰਨੇ ਟਾਈਮ ਤੱਕ ਸਵਾਰੀ ਨੂੰ ਅਟੈਂਡ ਕਰਨਾ।
ਜਿਹੜੀ ਬੱਸਾਂ ਨੇ ਤੇ ਬੱਸ ਸਟੈਂਡ ਤੇ ਖਲੋਣਾ ਹੁੰਦਾ, ਕੀ ਬੱਸ ਸਟੈਂਡ ਤੇ ਬੱਸਾਂ ਨਹੀਂ ਖਲੋਂਦੀਆਂ?
ਭਾਜੀ, ਤੁਸੀਂ ਵੈਰੀਫਾਈ ਕਰੋ, ਪੂਰੀ ਮਾਰਕੀਟ ਗਵਾਹ ਵਾ, ਬਾਜ਼ਾਰ ਗਵਾਹ ਵਾ, ਲੋਕ ਗਵਾਹ ਵਾ ਇਸ ਚੀਜ਼ ਦੇ। ਬੱਸ ਅੱਧਾ ਕਿਲੋਮੀਟਰ ਪਿੱਛੇ ਖਲੋ ਜਾਂਦੀ ਬੱਸ ਸਟੈਂਡ ਤੋਂ ਜਾਂ ਬੱਸ ਸਟੈਂਡ ਤੋਂ ਅੱਗੇ ਅੱਧਾ ਕਿਲੋਮੀਟਰ ਅੱਗੇ ਖਲੋ ਜਾਂਦੀ ਆ। ਇਹ ਧਿਆਨ 'ਚ ਮੇਰੇ ਪਹਿਲਾਂ ਵੀ ਆ, ਮੇਰੀ ਇਹਨਾਂ ਦੇ ਬਟਾਲੇ ਡਿਪੂ ਨਾਲ ਗੱਲ ਹੋਈ, ਪਠਾਨਕੋਟ ਡਿਪੂ ਨਾਲ ਇਹਨਾਂ ਦੇ ਗੱਲ ਹੋਈ ਵੀ ਭਾਜੀ, ਤੁਹਾਡੇ ਜਿਹੜੇ ਬੰਦੇ ਆ, ਡਰਾਈਵਰ ਵਾ, ਉਹ ਇੱਥੇ ਬੱਸ ਨਹੀਂ ਖਿਲਾਰਦੇ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਇਹ ਝਗੜਾ ਹੋਇਆ ਵਾ, ਇਹ ਬੱਸ ਨਾ ਖਿਲਾਰਨ ਕਰਕੇ?
ਬਿਲਕੁਲ ਜੀ, ਬਿਲਕੁਲ।
ਕਿ ਬੱਸ ਤੇ ਖਲੋਂਦੀ ਨਹੀਂ ਕਿਤੇ ਸਵਾਰੀ ਬਹਿਣ ਲੱਗੀ ਤੇ
ਜਦੋਂ ਜਦੋਂ ਭਾਜੀ ਵੇਖੋ, ਪਿੱਛੇ ਆਪਾਂ ਵੀ ਸਵੇਰ ਦੇ ਘਰੋਂ ਨਿਕਲੇ ਹੋਈਦਾ, ਚਲੋ ਡਰਾਈਵਰ ਭਾਈਚਾਰਾ ਵੀ ਸਾਡਾ ਆਪਣਾ ਭਾਈਚਾਰਾ ਵਾ, ਕੋਈ ਉਹ ਓਪਰਾ ਨਹੀਂ ਆ, ਉਹ ਵੀ ਸਵੇਰ ਦੇ ਨਿਕਲਦੇ ਆ, ਆਪਣਾ ਰੋਟੀ ਪਾਣੀ ਦਾ ਟਾਈਮ ਹੁੰਦਾ ਵਾ, ਆਪਾਂ ਰੋਟੀ ਪਾਣੀ ਲਈ ਕੰਮ ਕਰਨੇ, ਆਪਾਂ ਨੂੰ ਜਲਦੀ ਕੰਮ ਤੋਂ ਵਿਹਲੇ ਹੋਏ ਆ, ਆਪਾਂ ਗੱਡੀ ਦਫ਼ਤਰ ਵਾਰ ਨਹੀਂ ਜਾਂਦੇ ਨੂੰ ਰਾਹ 'ਚ ਬਾਜ਼ਾਰ 'ਚ ਜਾਮ ਲੱਗਾ। ਆਪਾਂ ਕਿਹਾ ਡਰਾਈਵਰ ਸਾਹਿਬ ਤੁਸੀਂ ਬੱਸ ਫੜੋ ਤੇ ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਦਫਾ ਕਰੋ ਹਨਾ। ਇਹ ਅੱਗੋਂ ਸਾਡੇ ਨਾਲ ਗਾਲੀ ਗਲੋਚ ਡਿਆ ਪਿਆ ਕਰਨ। ਫਿਰ ਉਹਦੇ ਵਿੱਚ ਇੱਕ ਮੁੰਡਾ ਵਾ ਮੋੜ ਤਜਿੰਦਰ, ਸਾਨੂੰ ਨਹੀਂ ਉਹਦਾ ਪਤਾ, ਉਹਨੇ ਮੇਰੀ ਵੱਖੀ ਨਾਲ ਪਿਸਤੌਲ ਲਾ ਕੇ ਮੈਨੂੰ ਮਾੜੇ ਚੰਗੇ ਸ਼ਬਦ ਬੋਲ ਕੇ ਤੇ ਮੈਨੂੰ ਕਿਹਾ ਮੈਂ ਤੁਹਾਨੂੰ ਵੇਖ ਲੂੰਗਾ। ਡਰਾਈਵਰ ਭਾਈਚਾਰੇ ਨਾਲ ਤੇ ਆਪਾਂ ਚਲੋ ਪੁਲਿਸ ਸਾਡਾ ਸ਼ਾਰਟ ਆਊਟ ਕਰਾ ਦੂਗੀ, ਪਰ ਮੈਂ ਇਹੋ ਜਿਹੇ ਬੰਦਿਆਂ ਨੂੰ ਇਹਨੂੰ ਮੈਂ ਕਹੂੰਗਾ ਵੀ ਜੇਕਰ ਪੁਲਿਸ ਇਹਨੂੰ ਅਰੈਸਟ ਨਹੀਂ ਕਰਦੀ ਤੇ ਮੈਂ ਸ਼ਹਿਰ ਦਾ, ਪੂਰੇ ਪੰਜਾਬ 'ਚ ਆਪਣੇ ਸੰਗਠਨ ਨਾਲ, ਦਲਿਤ ਸੁਰੱਖਿਆ ਸੈਨਾ ਦਾ ਮੈਂ ਪੰਜਾਬ ਦਾ ਯੂਥ ਵਿੰਗ ਦਾ ਪ੍ਰਧਾਨ ਆ, ਮੈਂ ਪੰਜਾਬ ਦੇ ਆਪਣੇ ਗਰੁੱਪ 'ਚ ਮੈਸੇਜ ਪਾ ਕੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਬੰਦ ਦੀ ਕਾਲ ਦਊਂਗਾ ਜੀ।
ਬਣਿਆ ਇੱਥੇ ਜਿਹੜੀ ਬੱਸ ਨਾ ਖਿਲਾਰਨ ਦਾ ਕਾਰਨ ਕੀ ਹੈਗਾ, ਜਿਹੜੀਆਂ ਰੋਡਵੇ ਬੱਸਾਂ ਨਹੀਂ ਖਲੋਂਦੀਆਂ?
ਨਾ ਖਿਲਾਰਨ ਦਾ ਕਾਰਨ ਇਹ ਜੇ ਵੀ ਵੇਖੋ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਹੜੇ ਭਗਵੰਤ ਮਾਨ ਜੀ ਆ, ਉਹਨਾਂ ਨੇ ਜਿਹੜੇ ਔਰਤਾਂ ਨੇ, ਲੇਡੀਜ਼ ਨੇ, ਸਾਡੀਆਂ ਮਾਤਾਵਾਂ ਭੈਣਾਂ, ਉਹਨਾਂ ਦਾ ਸਾਰਾ ਕਿਰਾਇਆ ਫ੍ਰੀ ਆ ਤੇ ਇਹ ਉਹਨਾਂ ਨੂੰ ਇੱਕ ਹਿਸਾਬ ਦਾ ਜਲੀਲ ਕਰਦੇ ਆ। ਜੇ ਮਾਤਾ ਇੱਥੇ ਖਲੋਤੀ ਹੁੰਦੀਆਂ ਤੇ ਬੱਸ ਉੱਥੇ ਖਿਲਾਰਨਗੇ, ਜੋ ਦੌੜ ਕੇ ਉੱਧਰ ਨੂੰ ਜਾਂਦੀਆਂ ਤੇ ਉੱਥੋਂ ਬੱਸ ਤੋਰ ਲੈਂਦੇ ਆ। ਬਸ ਆਹੀ ਕਹਾਣੀ ਜੇ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਹਾਂ, ਇਹ ਕਿੱਥੇ ਸੰਸਕਾਰ ਰੋਡ?
ਹਾਂਜੀ, ਪਠਾਨਕੋਟ ਡਿਪੂ ਜੀ।
ਹਾਂ, ਕੀ ਮਸਲਾ ਕੀ ਸਾਰਾ?
ਮਸਲਾ ਸਾਹਿਬ ਇਹ ਆ ਵੀ ਪਿੱਛੋਂ ਸਵਾਰੀ ਚੁੱਕ ਕੇ ਤੁਰਨ ਲੱਗੇ ਗੱਡੀ ਤੇ ਮੋਟਰਸਾਈਕਲ ਲਿਆ ਕੇ ਅੱਗੇ ਕਢਾਤਾ ਮੁੰਡੇ ਨੇ ਤੇ ਮੈਂ ਪੁੱਛਿਆ ਵੀ ਕੀ ਗੱਲ ਆ, ਉਹਨੇ ਆ ਕੇ ਮੈਨੂੰ ਗਾਲ ਕੱਢਤੀ। ਠੀਕ ਹੈ ਜੀ। ਇੰਨੇ ਚਿਰ ਨੂੰ ਉਹਨੇ ਮੁੰਡੇ ਸੱਦ ਲਏ, ਇੱਕ ਮੁੰਡੇ ਨੇ ਆ ਕੇ ਮੇਰੇ ਥੱਪੜ ਮਾਰਤਾ। ਇੰਨੇ ਚਿਰ ਨੂੰ ਕੰਡਕਟਰ ਆਇਆ ਤੇ ਕੰਡਕਟਰ ਦੀ ਕੁੱਟ ਮਾਰਨਾ ਬਹੁਤ ਕੀਤੀ ਜੀ। ਬਸ ਇਹ ਮਸਲਾ ਹੈ ਜੀ, ਸਾਨੂੰ ਇਨਸਾਫ ਚਾਹੀਦਾ ਸਰ।
ਨਹੀਂ, ਨਾਲ ਅਗਲੇ ਪਾਸੇ ਮੋਟਰਸਾਈਕਲ ਕਿਉਂ ਖਿਲਾਰਿਆ, ਕਾਰਨ ਕੀ ਸੀਗਾ ਖਿਲਾਰਨ ਦਾ?
ਕਾਰਨ ਇਹ ਵੀ ਇੱਕ ਸਵਾਰੀ ਰਹਿ ਗਈ, ਉਹ ਚੜਾਓ।
ਤੇ ਮੈਂ ਡੱਕ ਲਿਆ, ਗੱਡੀ ਡੱਕ ਲਈ। ਮੈਂ ਚੜ੍ਹ ਗਿਆ ਤੇ ਮੁੜ ਕੇ ਆ ਕੇ ਮੋਟਰਸਾਈਕਲ ਸਾਈਡ ਤੇ ਲਾ ਕੇ ਉਹਨੇ ਮੈਨੂੰ ਗਾਲ ਕੱਢਤੀ।
ਮਤਲਬ ਕਹਿੰਦਾ ਕਿ ਸਵਾਰੀਆਂ ਚੜ੍ਹਦੇ ਪਏ ਜੀ ਬੱਸ ਤੋੜਦੀ?
ਨਾ ਨਾ, ਸਵਾਰੀ ਚੜ੍ਹ ਗਈਆਂ ਸਾਰੀਆਂ। ਹਾਂਜੀ, ਇਹ ਲੈ ਕੇ ਮੋਟਰਸਾਈਕਲ ਆਉਣ ਡਿਆ ਸਵਾਰੀ, ਇਹਨੇ ਲੈ ਗੱਡੀ ਡਾਤਾ ਮੋਟਰਸਾਈਕਲ।
ਇੱਕ ਸਵਾਰੀ ਰਹਿ ਗਈ ਚੜ੍ਹਨ ਵਾਸਤੇ।
ਇਹ ਮੋਟਰਸਾਈਕਲ ਤੇ ਲੈ ਕੇ ਆ ਰਿਹਾ ਸੀ।
ਉਹ ਉਹਨਾਂ ਦਾ ਇਹ ਕਹਿਣਾ ਕਿ ਤੁਸੀਂ ਬੱਸ ਨਹੀਂ ਖਿਲਾਰਦੇ ਰੋਡ ਇੱਥੇ ਅੱਡੇ।
ਅੱਗੋਂ ਮੋਟਰਸਾਈਕਲ ਲੈ ਕੇ ਆ ਰਿਹਾ ਸੀ, ਅੱਗੋਂ ਮੋਟਰਸਾਈਕਲ ਲੈ ਕੇ ਆ, ਸਿੱਧਾ ਨੇ ਡੱਕਦਾ ਗਾੜੀ।
ਸਵਾਰੀਆਂ ਬੈਠੀਆਂ ਵੀ ਧਾਰੀ ਵੱਲੋਂ ਲਾਈਆਂ ਵੀ ਆ, ਟਿਕਟਾਂ ਆਪਣੇ ਵੀ ਆ, ਚੜਾਈਆਂ ਵੀ ਆ।
ਕੀ ਨਾਂ ਜੀ ਆਪਣਾ?
ਕਵਲਜੀਤ ਸਿੰਘ।
ਕਿੱਥੇ ਸਰਵਿਸ ਕਰਦੇ ਹੋ?
ਤਾਂ ਗੁਰਦਾਸਪੁਰ, ਕਲਾਨੌਰ ਏਰੀਆ, ਪਠਾਨਕੋਟ ਡਿਸਟ੍ਰਿਕਟ ਡਿਪੂ।
ਕੀ ਮਸਲਾ ਕੀ ਜੇ ਸਾਰਾ ਇਹ?
ਸਵਾਰੀਆਂ ਪਿੱਛੇ ਲਾਈਆਂ, ਚੜਾਈਆਂ ਵੀ ਆ, ਵਿੱਚ ਖੜੀਆਂ ਵੀ ਆ ਸਵਾਰੀਆਂ, ਪਿੱਛੋਂ ਧਾਰੀ ਵੱਲੋਂ ਚੜੀਆਂ ਤੇ ਇਹਨੇ ਇੱਕ ਇੱਕ ਮੁੰਡਾ ਹੋਰ ਸੀ, ਉਹਦੀ ਫੋਟੋ ਮੈਂ ਮੋਟਰਸਾਈਕਲ ਦੇ ਨੰਬਰ ਵਿੱਚ, ਉਹਨੇ ਇਦਾਂ ਖਿਲਾਰਦਾ ਲਿਆ ਕੇ ਵਿੱਚ ਤੇ ਡਰਾਈਵਰ ਦੁਆਲੇ ਹੁਣ ਗਾਲ ਕੱਢੀ ਉਹਨੇ ਪਹਿਲਾਂ। ਉਸ ਤੋਂ ਬਾਅਦ ਉਹ ਮਸਲਾ ਜਿਹੜਾ ਦੂਜੇ ਤਿੰਨ ਚਾਰ ਜਣੇ ਇੱਥੋਂ ਨਗਰ ਕੌਂਸਲ ਦੇ ਗਏ ਮੁੰਡੇ, ਉਹ ਆ ਕੇ ਇਹਨੂੰ ਗਾਲ ਕੱਢਦੇ, ਕਹਿੰਦੇ ਤੁਸੀਂ ਤੇ ਭੈਣ ਦੇ ਯਾਰੋ ਗੰਦ ਪਾਇਆ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਭਾਜੀ ਗਾਲ ਨਹੀਂ ਕੱਢਣੀ, ਤੇ ਉਹ ਮੇਰੇ ਹੱਥੀ ਪੈ ਗਏ।
ਤੁਸੀਂ ਕੰਡਕਟਰ ਬੱਸ ਦੇ?
ਕੰਡਕਟਰ।
ਇਹ ਸਵਾਰੀਆਂ ਚੜ੍ਹ ਗਈਆਂ ਸਾਰੀਆਂ?
ਸਵਾਰੀਆਂ ਇੱਥੋਂ ਵੀ ਚੜੀਆਂ, ਪਿੱਛੋਂ ਪਰਲੇ ਦੇ ਤੋਂ ਵੀ ਚੜੀਆਂ, ਉਤਰੀਆਂ ਵੀ ਐ।
ਉਹਨਾਂ ਦਾ ਕਹਿਣਾ ਵੀ ਤੁਸੀਂ ਬੱਸ ਦੇ ਅੱਗੇ ਪਿੱਛੇ ਖਿਲਾਰਦੇ ਹੋ, ਕੋਈ ਕੰਪਲੇਨਾਂ ਆਉਂਦੀਆਂ ਨਾ।
ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਕਹਿਣ ਨੂੰ ਭਾਜੀ ਜੋ ਮਰਜ਼ੀ ਕਹੋ, ਸਵਾਰੀਆਂ ਗਵਾਹ ਨੇ। ਸਵਾਰੀਆਂ ਨੂੰ ਪੁੱਛੋ ਨਾ ਕਿ ਕਿੱਥੋਂ ਚੜੇ ਤੁਸੀਂ ਤੇ ਕੀ ਹੈ, ਉਹਨਾਂ ਦਾ ਰਾਈਟ ਪੁੱਛੋ ਕੀ ਹੈ, ਉਹਨਾਂ ਨੂੰ ਪੁੱਛੋ ਵੀ ਕੀ ਹੋਇਆ, ਸਵਾਰੀਆਂ ਤੁਸੀਂ ਕਿੱਥੋਂ ਚੜੀਆਂ ਨੇ। ਘੱਟੋ ਘੱਟ 20 ਸਵਾਰੀਆਂ ਇੱਥੋਂ ਚੜੀਆਂ ਨੇ ਮੇਰੇ ਹਿਸਾਬ ਨਾਲ, 10 15 20 ਤੋਂ ਵੱਧ ਸਵਾਰੀਆਂ ਚੜੀਆਂ। ਤੇ ਇਸ ਤੋਂ ਵੱਧ ਹੋਰ ਆਪਾਂ ਕੀ ਕਰੀਏ? ਇਹ ਇਹਨਾਂ ਮੁੱਦਾ ਬਣਾ ਲਿਆ ਵੀ ਇਹ ਬੱਸ ਨਹੀਂ ਰੋਕਦੇ। ਬੱਸ ਖੜੀ ਆ, ਜੇ ਖੜੀ ਆ ਤਾਂ ਹੀ ਉਤਰੀਆਂ, ਜੇ ਖੜੀ ਆ ਤਾਂ ਹੀ ਚੜੀਆਂ।
ਇਹ ਸਰ ਰਮੇਸ਼ ਬੋਲਦਾ।
ਕੀ ਮਸਲਾ ਕੀ ਹੈ ਸਾਰਾ ਮੁੱਦਾ?
ਮਸਲਾ ਜੀ ਧਿਆਨ ਵਿੱਚ ਸਾਡੇ ਆਇਆ ਵੀ ਰੋਡਵੇਜ਼ ਦੀ ਗੱਡੀ ਸੀਗੀ ਬੱਸ ਤੇ ਆਪਣੇ ਪ੍ਰਧਾਨ ਨੇ ਜੀ ਪਪਲੂ ਜੀ, ਇਹਨਾਂ ਵਿੱਚ ਕੁਝ ਝਗੜਾ ਹੋਇਆ, ਉਹ ਆਪਾਂ ਵੈਰੀਫਾਈ ਕਰ ਰਹੇ ਆ। ਜਿਹਦਾ ਵੀ ਕਸੂਰ ਹੋਏਗਾ ਉਹ ਤੇ ਆਪਾਂ ਕਾਰਵਾਈ ਕਰਾਂਗੇ।
ਮੁੱਦਾ ਕਿਹਨੂੰ ਲੈ ਕੇ ਹੋਇਆ, ਕੀ ਕਾਰਨ?
ਮੁੱਦਾ ਇਹ ਕਹਿੰਦੇ ਨੇ ਵੀ ਸਾਡੇ ਜਿਹੜੇ ਪ੍ਰਧਾਨ ਸੀ ਉਹ ਕਹਿੰਦੇ ਨੇ ਵੀ ਇਹ ਜਿਹੜੇ ਸਵਾਰੀਆਂ ਖਰਾਬ ਹੁੰਦੀਆਂ ਲੇਡੀਜ਼ ਇੱਥੇ, ਉਹਨਾਂ ਨੂੰ ਸੱਟਾਂ ਵੀ ਲੱਗਦੀਆਂ ਨੇ, ਰੋਡਵੇਜ਼ ਦੀ ਬੱਸ ਦਾ ਟਾਈਮ ਹੈ ਨਹੀਂ ਇੱਥੇ, ਇਹ ਖਲੋਂਦੇ ਨਹੀਂ ਹੈਗੇ, ਸਪੀਡ ਵਧਾ ਕੇ ਨਿਕਲ ਜਾਂਦੇ ਨੇ, ਜਿਹਦੇ ਵਿੱਚ ਲੇਡੀਜ਼ ਸਵਾਰੀਆਂ ਨੂੰ ਸੱਟਾਂ ਉੱਟਾਂ ਲੱਗਦੀਆਂ ਨੇ, ਕਾਫੀ ਲੱਗੀਆਂ, ਪਹਿਲਾਂ ਵੀ ਲੱਗੀਆਂ। ਇਹ ਕਹਿੰਦੇ ਨੇ ਵੀ ਸਾਡਾ ਇਹ ਮੰਗ ਪੱਤਰ ਅਸੀਂ ਦੇਵਾਂਗੇ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਜੋ ਮੇਰੇ ਧਿਆਨ ਵਿੱਚ ਆਇਆ। ਤੇ ਉਹਦੇ ਬੇਸ ਤੇ ਹੁਣ ਆਪਾਂ ਇਹਨਾਂ ਨੂੰ ਦੋਨੋਂ ਟਾਈਮ ਦੇਣ ਲੱਗੇ ਆ, ਥਾਣੇ ਲੈ ਚੱਲੇ ਗੱਡੀ ਜੀ ਤੇ ਉਹਨਾਂ ਨੂੰ ਪ੍ਰਧਾਨ ਸਾਹਿਬ ਨੂੰ ਥਾਣੇ ਲੈ ਚੱਲਦੇ ਆ, ਜੋ ਫੈਸਲਾ ਹੋਏਗਾ ਉਸ ਤੇ ਬੈਕ ਕਰਾਂਗੇ।